ਲੰਬੇ ਸਮੇਂ ਤੋਂ ਜਿਹੜਾ ਕਿਸਾਨ ਅੰਦੋਲਨ ਚੱਲਦਾ ਹੈ ਤਾਂ ਉੱਥੇ ਕਿਸਾਨ ਧਰਨੇ ਤੇ ਬੈਠੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਜੇ ਗੱਲ ਕਰਾਂਗੇ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਗਏ ਸੀ, ਉੱਥੇ ਹੀ ਜੇ ਸਰਕਾਰਾਂ ਪਾਸੋਂ ਉਹਨਾਂ ਨਾਲ ਇੱਕ ਆਸ਼ਵਾਸਨ ਦੇ ਕੇ ਇੱਕ ਮੀਟਿੰਗ ਦਾ ਦਾਅਵਾ ਦਿੱਤਾ ਗਿਆ ਸੀ, ਪਰ ਉੱਥੇ ਹੀ ਜਿੱਥੇ ਉਹ ਜਦੋਂ ਮੀਟਿੰਗ ਤੇ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਕੀਤਾ ਜਾਂਦਾ ਤੇ ਕਿਸਾਨਾਂ ਨੂੰ ਉੱਥੋਂ ਜਿਹੜਾ ਹਟਾਇਆ ਜਾਂਦਾ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਡੀ ਪੰਜਾਬ ਦੀ ਸਰਕਾਰ, ਸੀਐਮ ਭਗਵੰਤ ਮਾਨ ਨੇ ਸਾਡੇ ਪਿੱਠ ਦੇ ਵਿੱਚ ਖੋਭਿਆ ਗਿਆ। ਪਰ ਇਹ ਜ਼ਿਲ੍ਹਾ ਪਠਾਨਕੋਟ ਦੇ ਕਿਸਾਨ ਆਗੂ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਇਹ ਦੋ ਮੂੰਹੀ ਸਰਕਾਰ ਹੈਗੀ ਆ। ਸੈਂਟਰ ਦੀ ਸਰਕਾਰ, ਉਹਨਾਂ ਨੇ ਸਾਡੇ ਹਿੱਕ ਦੇ ਵਾਰ ਕੀਤੇ ਗਏ, ਪੰਜਾਬ ਸਰਕਾਰ ਦਾ ਬਸ ਉਹਨਾਂ ਨੇ ਸਾਡੇ ਪਿੱਠ ਦੇ ਵਾਰ ਕੀਤੇ ਗਏ ਆ। ਪਰ ਕਿਸਾਨਾਂ ਨਾਲ ਆਗੂਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਪਰ ਕਿਸਾਨ ਦਾ ਪੁੱਤ ਨਹੀਂ ਹੈਗਾ, ਇਹ ਲਾਲਿਆਂ ਦਾ ਪੁੱਤ ਹੈ ਕਿ ਇੱਕ ਜਿਹਨੇ ਕਿਸਾਨਾਂ ਦੇ ਪਿੱਠ ਦੇ ਉੱਪਰ ਵਾਰ ਕੀਤਾ ਗਿਆ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਡਾ ਉੱਥੇ ਕਾਫੀ ਜਿਹੜਾ ਸਮਾਨ ਵੀ ਇਹ ਚੋਰੀ ਹੁੰਦੇ ਨਜ਼ਰ ਆਇਆ, ਪਰ ਕਈ ਵਿਧਾਇਕਾਂ ਦੇ ਉੱਪਰ ਜਿੱਥੇ ਜਿਹੜੇ ਆਰੋਪ ਲਾਉਂਦੇ ਨਜ਼ਰ ਆਏ ਆ। ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਜਿਹੜਾ ਸਾਡੇ ਕੋਲ ਖਾਲੀ ਕਰਵਾਇਆ ਗਿਆ, ਪਰ ਉਹ ਇਹ ਧਰਨਾ ਸਾਡਾ ਉੱਦਾਂ ਜਾਰੀ ਰਹੇਗਾ। ਪਰ ਜੇ ਸਾਨੂੰ ਹੋਰ ਵੀ ਕਿਸਾਨ ਆਗੂਆਂ ਦੀ ਜੋ ਵੀ ਕਾਲ ਆਏਗੀ, ਉਹ ਪਾਲਣ ਕੀਤਾ ਜਾਏਗਾ, ਪਰ ਜੇ ਸੰਘਰਸ਼ ਸਾਡਾ ਹੋਰ ਤਿੱਖਾ ਹੋਏਗਾ। ਗੱਲਬਾਤ ਕਰਦੇ ਹਾਂ ਇੱਥੋਂ ਕਿਸਾਨ ਆਗੂਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਤੁਸੀਂ ਸਾਡੇ ਦਰਦ ਨੂੰ ਸਮਝਦੇ ਹੋਏ ਸਾਡੇ ਇੱਥੇ ਵਿਚਾਰ ਸੁਣਨ ਵਾਸਤੇ ਤੇ ਸਾਡਾ ਦੁੱਖ ਤਕਲੀਫ ਸੁਣਨ ਵਾਸਤੇ ਜਿਹੜਾ ਉਹ ਇੱਥੇ ਪਹੁੰਚੇ ਹੋ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਕਰਮਜੀਤ ਸਿੰਘ ਬੀਕੇਯੂ ਸਿਰਸਾ ਦਾ ਸੇਵਾਦਾਰ ਹਾਂ ਤੇ ਇਹ ਜੋ ਸੀਐਮ ਸਾਹਿਬ ਵੱਲੋਂ 19 ਤਰੀਕ ਨੂੰ ਸ਼ਾਮ ਨੂੰ ਬਿਆਨਬਾਜ਼ੀ ਜੋ ਦਿੱਤੀ ਗਈ ਸੀ, ਉਸ ਦੇ ਉੱਤੇ ਉਹਨਾਂ ਨੇ ਪੂਰਾ ਇਨ ਬਿਨ ਜਿਹੜਾ ਅਜੇ ਤੱਕ ਵੈਸੇ ਤੇ ਕੋਈ ਉਹਨਾਂ ਦਾ ਜਿਹੜਾ ਐਲਾਨ ਆ ਉਹ ਅਜੇ ਤੱਕ ਸੱਚਾ ਨਹੀਂ ਸੀ ਹੋਇਆ, ਪਰ ਜੋ ਇਹ ਐਲਾਨ ਉਹਨਾਂ ਨੇ ਕੀਤਾ ਸੀ ਇੱਕ ਕਿਸਾਨਾਂ ਦੇ ਜ਼ੁਲਮ ਦੀ ਦਾਸਤਾਨ ਸ਼ੁਰੂ ਕਰਨ ਦਾ, ਇਹ ਉਹਨਾਂ ਨੇ ਇਨ ਬਿਨ ਆਪਣਾ ਜਿਹੜਾ ਉਹ ਪੂਰਾ ਕੀਤਾ ਆ। ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਜਿਹੜਾ ਉਹ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਕਰਕੇ ਸਾਡੀ ਪਿੱਠ ਵਿੱਚ ਜਿਹੜਾ ਉਹ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਉਹ ਛੁਰਾ ਮਾਰਿਆ ਗਿਆ। ਇਲਾਕੇ ਦੇ ਜੋ ਮਾਣਯੋਗ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ, ਜੋ ਪਿਛਲੇ ਸਮੇਂ ਸਾਡੇ ਨਾਲ ਧਰਨਿਆਂ ਵਿੱਚ ਬਹਿੰਦੇ ਰਹੇ ਆ, ਜੋ ਇਹ ਸਰਕਾਰ ਧਰਨਿਆਂ ਵਿੱਚੋਂ ਨਿਕਲੀ ਹੋਈ ਸਰਕਾਰ, ਤੇ ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕਿਆ ਇੱਕ ਦੋ ਵਾਰ ਚੈਨਲ ਦੇ ਉੱਤੇ ਵੀ ਬੀਜੇਪੀ ਦੀ ਬੀ ਟੀਮ ਜਿਹੜੀ ਆਮ ਆਦਮੀ ਪਾਰਟੀ, ਉਸ ਨੇ ਆਪਣਾ ਨਿਤਾਰਾ ਕਰਕੇ ਬੀਜੇਪੀ ਦੇ ਹੱਕ ਦੇ ਵਿੱਚ ਭੁਗਤ ਕੇ ਬਿਲਕੁਲ ਇਨ ਬਿਨ 100% ਆਪਣਾ ਦੱਸਤਾ ਹੈ ਕਿ ਅਸੀਂ ਬੀਜੇਪੀ ਦੀ ਬੀ ਟੀਮ ਹਾਂ ਤੇ ਬੀਜੇਪੀ ਲਈ ਹੀ ਕੰਮ ਕਰ ਰਹੇ ਹਾਂ। ਇਹ ਸੀਐਮ ਮਾਨ ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤਰ ਕਹਿੰਦਾ ਆ, ਇਹ ਕਿਸਾਨਾਂ ਦਾ ਨਹੀਂ, ਇਹ ਲਾਲਿਆਂ ਦਾ ਪੁੱਤ ਆ, ਇਹ ਅਮਿਤ ਸ਼ਾਹ ਦਾ ਪੁੱਤ ਆ, ਇਹ ਮੋਦੀ ਦਾ ਪੁੱਤ ਆ, ਇਹ ਮਾਸਟਰ ਦਾ ਜਿਹੜਾ ਉਹ ਪੁੱਤ ਨਹੀਂ। ਸ਼ੁਰੂ ਤੋਂ ਭੰਡਾਂ ਦੇ ਨਾਲ ਰਹਿ ਕੇ ਜਿਹੜੀ ਸੋਚ ਆ ਉਹ ਭੰਡਾਂ ਵਰਗੀ ਹੋਈ ਆ। ਅਸੀਂ ਉਹ ਗੁਰਬਾਣੀ ਦਾ ਵਾਕ ਆ ਵੀ ਕੁੱਤਾ ਰਾਜ ਬਹਾਈਐ ਮੁੜ ਚੱਕੀ ਚੱਟੇ, ਉਹ ਬਾਣੀ ਦੇ ਕਥਨ ਜਿਹੜੇ ਆ ਉਹ ਸੱਚੇ ਹੋ ਰਹੇ ਆ ਕਿ ਅਸੀਂ ਕੁੱਤੇ ਨੂੰ ਰਾਜ ਤੇ ਬਿਠਾਤਾ ਆ ਤੇ ਉਹ ਚੱਕੀ ਚੱਟਣ ਵਾਲੀ ਜਿਹੜੀ ਆਪਣੀ ਆਦਤ ਆ ਉਹ ਨਹੀਂ ਛੱਡ ਰਿਹਾ। ਇਹਨੇ ਕਿਸਾਨਾਂ ਦਾ ਘਾਣ ਕੀਤਾ, ਕਿਸਾਨਾਂ ਦੀ ਪਿੱਠ ਵਿੱਚ ਜਿਹੜਾ ਛੁਰਾ ਮਾਰਿਆ।
ਤੇ ਸਾਡੇ ਕੋਈ ਵੀ ਜਿਹੜਾ ਉਹ ਹੱਕ ਦੇ ਵਿੱਚ ਇਹਨਾਂ ਦੇ 92 ਗੂੰਗਿਆਂ ਦੇ ਵਿੱਚੋਂ ਨਹੀਂ ਬੋਲਿਆ। ਆ ਜਾ ਕੇ ਉਲਟ ਬਿਆਨਬਾਜ਼ੀਆਂ ਕੀਤੀਆਂ ਕਿ ਜਿਹੜਾ ਉਹ ਪੰਜਾਬ ਦਾ ਸਾਰਾ ਸਿਸਟਮ ਜਿਹੜਾ ਉਹ ਰੁਕਿਆ ਸੀ ਇਸ ਮੋਰਚੇ ਕਰਕੇ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਫੈਲ ਰਹੀ ਸੀ, ਪੰਜਾਬ ਦੇ ਵਿੱਚ ਨਸ਼ਾ ਕੰਟਰੋਲ ਨਹੀਂ ਸੀ ਹੋ ਰਿਹਾ, ਪੰਜਾਬ ਦੇ ਵਿੱਚ ਇੰਡਸਟਰੀ ਖਤਮ ਹੋ ਰਹੀ ਸੀ ਤੇ ਹੋਰ ਕਈ ਇਲਜ਼ਾਮ ਜਿਹੜੇ ਆ ਉਹ ਕਿਸਾਨਾਂ ਦੇ ਸਿਰ ਇਹਨਾਂ ਵੱਲੋਂ ਮੜ੍ਹੇ ਗਏ ਆ, ਕਿਉਂਕਿ ਇਹ ਆਪਣੀਆਂ ਕਮੀਆਂ ਲੁਕਾਉਣ ਵਾਸਤੇ ਸਾਰਾ ਸਾਰਾ ਜਿਹੜਾ ਇਲਜ਼ਾਮ ਆ ਉਹ ਕਿਸਾਨਾਂ ਸਿਰ ਮੜ੍ਹ ਕੇ ਤੇ ਆਪਣੀਆਂ ਕਮੀਆਂ ਨੂੰ ਜਿਹੜਾ ਉਹ ਇਹਨਾਂ ਨੇ ਲੁਕਾਇਆ ਵਾ। ਤੇ ਆਪ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਉਸ ਦਿਨ ਸੀਐਮ ਮਾਨ ਵੱਲੋਂ ਜਿਹੜੀ ਬਹੁਤ ਜ਼ਿਆਦਾ ਧੱਕੇਸ਼ਾਹੀ ਤੇ ਜ਼ਿਆਦਤੀ ਕਿਸਾਨਾਂ ਤੇ ਜ਼ੁਲਮ ਕੀਤਾ ਗਿਆ। ਦੇਖੋ ਜੀ, ਕੋਈ ਕਾਲ ਨਹੀਂ ਸੀ, ਕੋਈ ਇਹੋ ਜਿਹਾ ਇਹਨਾਂ ਨੇ ਕੋਈ ਸਾਡੇ ਨਾਲ ਕਿਹਾ ਨਹੀਂ। ਇੱਕ ਪਾਸੇ ਸਾਡੇ ਆਗੂਆਂ ਨੂੰ ਮੀਟਿੰਗ ਤੇ ਬੁਲਾਇਆ ਗਿਆ, ਜਦੋਂ ਉਹ ਮੀਟਿੰਗ ਤੋਂ ਵਾਪਸ ਆਉਣ ਲੱਗੇ ਆ, ਇਹਨਾਂ ਮੀਟਿੰਗ ਦਾ ਸਮਾਂ ਵੀ ਪਹਿਲਾਂ ਨਾਲੋਂ ਹੋਰ ਰੱਖਿਆ ਸੀ ਕਿ ਆਪਾਂ ਜਿਹੜਾ ਉਹ ਮੀਟਿੰਗ ਤੋਂ ਬਾਅਦ ਐਕਸ਼ਨ ਕਰ ਸਕੀਏ। ਜਲਦੀ ਇਹਨਾਂ ਨੇ ਮੀਟਿੰਗ ਸਮਾਪਤ ਕੀਤੀ। ਜਿਹੜੀ ਮੀਟਿੰਗ ਅੱਗੇ 6 ਤੋਂ 7 ਘੰਟੇ ਚੱਲਦੀ ਸੀ, ਉਹ 2 ਤੋਂ 3 ਘੰਟੇ ਵਿੱਚ ਇਹਨਾਂ ਸਮਾਪਤ ਕਰਕੇ ਜਦੋਂ ਸਾਡੇ ਸੀਨੀਅਰ ਆਗੂ ਜਿਹੜੇ ਵਾਪਸ ਆਉਣ ਲੱਗੇ ਆ, ਇਹਨਾਂ ਨੇ ਪੁਲਿਸ ਨੇ ਉੱਥੇ ਅਰੈਸਟ ਪਾ ਕੇ ਬਾਕੀ ਮੋਰਚੇ ਤੇ ਜਾ ਕੇ ਭਾਰੀ ਫੋਰਸ ਬਲ, ਪੁਲਿਸ ਬਲ ਦੇ ਨਾਲ ਇਹਨਾਂ ਨੇ ਸਾਰੇ ਮੋਰਚੇ ਨੂੰ ਉੱਥੋਂ ਤਹਿਸ ਨਹਿਸ ਕੀਤਾ। ਉੱਥੇ ਸਾਡੀਆਂ ਸ਼ੈੱਡਾਂ, ਸਾਡੇ ਟਰੈਕਟਰ ਟਰਾਲੀਆਂ ਤੱਕ ਚੋਰੀ ਕਰਕੇ ਪੰਜਾਬ ਪੁਲਿਸ ਲੈ ਗਈ ਆ। ਤਾਂ ਤੁਸੀਂ ਸ਼ਾਇਦ ਇਹ ਵੀ ਦੇਖਿਆ ਹੋਊਗਾ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ ਜਿਹੜਾ ਗੁਰਲਾਲ ਸਿੰਘ ਘਨੌਰ ਆ, ਇਹਨਾਂ ਦਾ ਐਮਐਲਏ, ਮੌਜੂਦਾ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਦਾ, ਉਹਦੇ ਘਰੋਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਤੇ ਹੋਰ ਸਮਾਨ ਜਿਹੜਾ ਉਹ ਬਰਾਮਦ ਹੋਇਆ। ਵੱਡੇ ਚੋਰ ਇਹਨਾਂ ਨੇ ਆਪਣੇ ਆਪ ਨੂੰ ਸਾਬਤ ਕਰਤਾ ਆ ਪੰਜਾਬ ਪੁਲਿਸ ਨੇ ਤੇ ਇਹਨਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ। ਅੱਗੇ ਤਾਂ ਅਸੀਂ ਸੋਚਦੇ ਹਾਂ ਕਿ ਇਹ ਨਹੀਂ, ਇਹ ਇਹੋ ਜਿਹੀ ਗੱਲਬਾਤ ਨਹੀਂ, ਪਰ ਇਹਨਾਂ ਨੇ ਪੂਰਾ ਪੂਰਾ ਸਾਬਤ ਕਰਕੇ ਇਹ ਚੀਜ਼ ਦੱਸਤੀ ਆ ਕਿ ਅਸੀਂ ਬਹੁਤ ਵੱਡੇ ਚੋਰ ਤੇ ਠੱਗ ਹਾਂ। ਇਹ ਕਿਸਾਨਾਂ ਨੂੰ ਕਹਿੰਦੇ ਆ ਗਲਤ, ਪਰ ਇਹ ਸਾਰੀ ਦੁਨੀਆ ਦੇ ਸਾਹਮਣੇ ਸ਼ਰੇਆਮ ਆ ਗਿਆ ਵੀ ਇਹ ਕਿੱਡੇ ਵੱਡੇ ਚੋਰ ਤੇ ਠੱਗ ਨੇ। ਨੈਕਸਟ ਆਉਣ ਵਾਲਾ ਸਟੈਪ ਆਪਾਂ ਪਹਿਲ ਦੇ ਆਧਾਰ ਤੇ ਸਾਨੂੰ ਆਪਣੇ ਜਿਹੜੇ ਕਿਸਾਨ ਲੀਡਰ ਜਿਹੜੇ ਸਾਡੇ ਆਗੂ ਫੜੇ ਆ, ਉਹਨਾਂ ਨੂੰ ਆਪਾਂ ਛਡਵਾਉਣ ਦੀ ਕੋਸ਼ਿਸ਼ ਦੇ ਵਿੱਚ ਆ। ਤੇ ਇਹ ਜਿਹੜਾ ਮੋਰਚਾ ਆ, ਇਹ ਸੋਚ ਰਹੇ ਆ ਕਿ ਅਸੀਂ ਇਹ ਮੋਰਚਾ ਖਤਮ ਕਰ ਦਾਂਗੇ, ਪਰ ਨਹੀਂ। ਹੁਣ ਸਾਡੀ ਅੱਗੇ ਲੜਾਈ ਸਾਡੀ ਸੈਂਟਰ ਨਾਲ ਸੀ, ਹੁਣ ਸਾਡੀ ਲੜਾਈ ਜਿਹੜੀ ਆ ਉਹ ਦੁਵੱਲੀ ਹੋ ਚੁੱਕੀ ਆ। ਇਹ ਜਿਹੜਾ ਦੋ ਮੂੰਹਾਂ ਸੱਪ ਭਗਵੰਤ ਮਾਨ ਬੈਠਾ ਸਾਡੇ ਪੰਜਾਬ ਦੇ ਵਿੱਚ, ਇਹਨੇ ਸਾਡੀ ਪਿੱਠ ਵਿੱਚ ਛੁਰਾ ਮਾਰਿਆ, ਸਾਨੂੰ ਡੰਗ ਮਾਰਿਆ। ਹੁਣ ਇਹ ਸੱਪ ਵਾਲੇ ਪਾਸੇ ਵੀ ਜਿਹੜਾ ਉਹ ਸਾਡਾ ਧਿਆਨ ਰਹੇਗਾ ਤੇ ਆਪਾਂ ਜਿਹੜਾ ਉਹ ਅੱਗੇ ਨਾਲੋਂ ਵੀ ਕਰੜਾ ਕਰਾਂਗੇ ਮੋਰਚੇ ਨੂੰ ਤੇ ਇਹਨਾਂ ਦੇ ਜਿਹੜਾ ਉਹ ਥਾਂ ਥਾਂ ਤੇ ਰੋਸ ਪ੍ਰਦਰਸ਼ਨ ਕਰਾਂਗੇ। ਪਿੰਡਾਂ ਵਿੱਚ ਜਿਨ੍ਹਾਂ ਨੂੰ 92 ਜਿਹੜੇ, ਜਿਨ੍ਹਾਂ ਨੂੰ ਕਦੀ ਕਿਸੇ ਨੇ ਪਿੰਡ ਦਾ ਮੈਂਬਰ ਨਹੀਂ ਸੀ ਬਣਾਇਆ, ਉਹਨਾਂ ਲੋਕਾਂ ਨੂੰ ਲੋਕਾਂ ਨੇ ਜਿਹੜਾ ਉਹ ਵੋਟਾਂ ਪਾ ਕੇ ਤੇ ਐਮਐਲਏ ਬਣਾ ਲਿਆ ਕਿ ਤਾਂ ਜੋ ਪਹਿਲੀਆਂ ਸਰਕਾਰਾਂ ਨੇ ਦੁਖੀ ਕੀਤਾ ਸੀ, ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਚੁਣਿਆ। ਪਰ ਇਹ ਸਭ ਤੋਂ ਸਿਰੇ ਦੇ ਘਟੀਆ, ਨਿਹਾਇਤੀ ਤੇ ਇੱਕ ਚਵਲ ਕਿਸਮ ਦੇ ਬੰਦੇ ਜਿਹੜੇ ਆ ਉਹ ਅਸੀਂ ਚੁਣ ਲਏ ਆ, ਜੋ ਅਸੀਂ ਇਹ ਵੇਲੇ ਨੂੰ ਪਛਤਾ ਰਹੇ ਆ ਕਿ ਅਸੀਂ ਕਿਉਂ ਇਹਨਾਂ ਨੂੰ ਆਪਣੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦੀ ਸਰਕਾਰ ਬਣਾਈ ਆ। ਤੇ ਹੁਣ ਅਸੀਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਬੂਤ ਕਰਾਂਗੇ ਮੋਰਚੇ ਨੂੰ ਹੋਰ, ਤੇ ਜਿਹੜਾ ਇਹਨਾਂ ਦੀ ਨੱਕ ਦੇ ਵਿੱਚ ਪੂਰਾ ਦਮ ਕਰਾਂਗੇ। ਜਿਸ ਤਰ੍ਹਾਂ ਬੀਜੇਪੀ ਦਾ ਪਿੰਡਾਂ ਦੇ ਵਿੱਚ ਬਾਈਕਾਟ ਹੁੰਦਾ ਰਿਹਾ, ਉਸ ਤਰ੍ਹਾਂ ਹੀ ਹੁਣ ਆਮ ਆਦਮੀ ਪਾਰਟੀ ਦਾ ਵੀ ਪਿੰਡਾਂ ਦੇ ਵਿੱਚ ਬਾਈਕਾਟ ਜਿਹੜਾ ਉਹ ਕਰਾਂਗੇ। ਜਿਹਨੂੰ ਪਹਿਲਾਂ ਵੀ ਦੱਸ ਚੁੱਕਾ ਆ ਵੀ ਇਹ ਲਾਲ ਚੰਦ ਕਟਾਰੂਚੱਕ ਜਦੋਂ ਸਾਡਾ ਪਹਿਲਾ ਕਿਸਾਨੀ ਮੋਰਚਾ ਚੱਲਿਆ ਆ, ਇਹ ਸਾਡੇ ਆਣ ਕੇ ਉੱਥੇ ਭੁੰਜੇ ਦਰੀ ਦੇ ਉੱਤੇ ਬੈਠਦਾ ਰਿਹਾ ਆ ਕਿ ਮੈਨੂੰ ਬੋਲਣ ਦਾ ਸਮਾਂ ਦਿੱਤਾ ਜਾਏ, ਮੈਂ ਤੁਹਾਡਾ ਬੜਾ ਹਿਤੈਸ਼ੀ ਆ। ਜਿੱਥੇ ਵੀ ਕਿਤੇ ਧਰਨਾ ਲੱਗਦਾ ਰਿਹਾ, ਤੁਸੀਂ ਵੇਖਿਆ ਹੋਣਾ ਤਾਰਾਗੜ੍ਹ ਅੱਡੇ ਦੇ ਵਿੱਚ ਜੇ ਮਾਈਨਿੰਗ ਮਾਫੀਆ ਦਾ ਕਰਕੇ ਵੀ ਇਹ ਧਰਨਿਆਂ ਦੇ ਵਿੱਚ ਜਾਂਦਾ ਰਿਹਾ। ਹੁਣ ਇਹ ਸਭ ਤੋਂ ਵੱਡਾ ਸਰਗਨਾ ਜਿਹੜਾ ਮਾਈਨਿੰਗ ਮਾਫੀਆ ਦਾ ਆ, ਕਥਲੌਰ ਵਾਲੇ ਜੰਗਲ ਦੇ ਵਿੱਚ ਲੱਖਾਂ ਕਰੋੜਾਂ ਦੀ ਲੱਕੜ ਵੇਚ ਕੇ ਉਹ ਜੰਗਲ ਨੂੰ ਅੱਗ ਲਵਾਤੀ, ਕੋਈ ਉਹਦੀ ਜਾਂਚ ਨਹੀਂ ਹੋਈ। ਮਾਈਨਿੰਗ ਮਾਫੀਆ ਦਾ ਪਤਾ ਨਹੀਂ ਕਿੰਨਾ ਕਿੰਨਾ ਕੁ ਰੁਪਈਆ ਮਾਈਨਿੰਗ ਦੇ ਸਿਰੋਂ ਖਾ ਰਿਹਾ ਆ। ਜਿਸ ਬੰਦੇ ਕੋਲ ਕੱਲ ਜਦੋਂ ਇਹ ਐਮਐਲਏ ਬਣਿਆ ਸੀ, ਉਦੋਂ ਇਹਦੇ ਕੋਲ ਕੁਝ ਵੀ ਨਹੀਂ ਸੀ, ਤੇ ਹੁਣ ਇਹਦੇ ਕੋਲ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਕਰੋੜ ਦੀ ਪ੍ਰਾਪਰਟੀ ਦਾ ਮਾਲਕ ਬਣ ਚੁੱਕਾ ਆ। ਇਹ ਹੁਣ ਦੇਖਣ ਵਾਲੀ ਗੱਲ ਆ ਕਿ ਲੋਕ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਉਹ ਕੀ ਇਹਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਜਾਂ ਨਹੀਂ ਜਿਤਾਉਂਦੇ, ਪਰ ਇਹੋ ਜਿਹਾ ਘਟੀਆ ਬੰਦਾ ਜਿਹੜਾ ਭੁੱਖੜ ਅਸੀਂ ਬਣਾ ਕੇ ਆਪਣਾ ਇੱਕ ਐਮਐਲਏ ਬਣਾ ਕੇ ਭੇਜਿਆ, ਤੇ ਹੁਣ ਇਹ ਮੰਤਰੀ ਬਣ ਕੇ ਇਹ ਜਿਹੜਾ ਨਿੱਘ ਮਾਰ ਰਿਹਾ ਆ ਰਾਜ ਦਾ, ਤੇ ਇਹਨਾਂ ਨੂੰ ਜਿਹੜਾ ਉਹ ਮੂੰਹ ਦੀ ਖਾਣੀ ਪਏਗੀ ਕਿਸਾਨਾਂ ਨਾਲ ਪੰਗਾ ਲੈ ਕੇ।
ਹੋਰ ਗੱਲਾਂ 'ਚ ਵਾਧਾ ਕਰਨਾ ਚਾਹੁੰਦਾ ਵੀ ਜਿਹੜਾ ਤਸ਼ੱਦਦ ਬਾਰਡਰ ਤੇ, ਜਿੱਦਾਂ ਬੇਅੰਤ ਸਿੰਘ ਬੁੱਚੜ ਕਹਿੰਦੇ ਸੀ, ਇਹ ਉਹਦੇ ਤੋਂ ਵੱਡਾ ਬੁੱਚੜ ਨਿਕਲਿਆ ਭਗਵੰਤ ਸਿੰਘ ਮਾਨ, ਜਿਨ ਕਿਸਾਨਾਂ ਤੇ ਤਸ਼ੱਦਦ ਢਾਇਆ। ਔਰ ਇਹਨਾਂ ਨੇ ਉੱਥੇ ਜਿੰਨਾ ਸਮਾਨ, ਸਾਡਾ ਟਰੈਕਟਰ, ਸਾਡੀਆਂ ਟਰਾਲੀਆਂ, ਸਾਡੇ ਗੈਸ ਸਿਲੰਡਰ, ਸਾਡਾ ਹੋਰ ਫਰਿੱਜਾਂ, ਜਿਹੜੀਆਂ ਜ਼ਰੂਰੀ ਵਸਤਾਂ ਸੀ, ਜਿਹੜਾ ਆਪਾਂ ਲੋਕਾਂ ਨੇ ਸੇਵਾ ਵਜੋਂ 10-10, 20-20 ਰੁਪਏ ਇਕੱਠੇ ਕਰਕੇ ਜਿਹੜਾ ਸਾਡਾ ਸਮਾਨ ਸੀ, ਉਹ ਪੁਲਿਸ ਨੇ ਔਰ ਇਹਨਾਂ ਦੇ ਜਿਹੜੇ ਆਮ ਪਾਰਟੀ ਦੇ ਗੁੰਡੇ ਨੇ, ਉੱਥੇ ਐਮਐਲਏ, ਮੌਜੂਦਾ ਐਮਐਲਏ ਸੀ ਉੱਥੇ ਦਾ, ਉਹਦੇ ਘਰੋਂ ਕਿਸਾਨਾਂ ਨੇ ਆਪਣੀਆਂ ਟਰਾਲੀਆਂ ਬਰਾਮਦ ਕੀਤੀਆਂ ਨੇ ਔਰ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਸਾਡਾ ਸਾਰਾ ਸਮਾਨ ਲੁਟਾ ਦਿੱਤਾ ਔਰ ਨਾਦਰ ਸ਼ਾਹੀ ਫਰਮਾਨ ਜਾਰੀ ਕੀਤੇ ਨੇ। ਹਿਟਲਰ ਦੇ ਬੱਚਿਆਂ ਨਾਲ ਤੁਲਨਾ ਕਰਨੀ ਚਾਹੁੰਦਾ, ਜਿੱਦਾਂ ਵੀ ਜੇ ਹਿਟਲਰ ਨੇ ਜੋ ਤਸ਼ੱਦਦ ਢਾਇਆ ਸੀ, ਇਹ ਹਿਟਲਰ ਦੇ ਔਲਾਦ ਸਮਝਾਂਗੇ ਇਹਨਾਂ ਨੂੰ ਆਪਾਂ, ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਢਾਇਆ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਸਾਡੇ ਸਾਰੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੱਖ-ਵੱਖ ਜੇਲ੍ਹਾਂ 'ਚ ਬੰਦ ਕੀਤਾ ਗਿਆ। ਉਹਦੇ ਵਿੱਚ ਮੈਨੂੰ ਵੀ ਡਿਟੇਨ ਕੀਤਾ ਗਿਆ। ਮੈਂ ਜਸਵੰਤ ਸਿੰਘ, ਮੈਂ ਦੱਸਣਾ ਚਾਹੁੰਦਾ ਆਪਣਾ ਨਾਂ ਜਸਵੰਤ ਸਿੰਘ, ਮੈਨੂੰ ਵੀ ਡਿਟੇਨ ਕੀਤਾ ਗਿਆ ਔਰ ਮੈਨੂੰ ਇੱਥੇ ਇੱਕ ਐਸਐਚਓ ਬੁੱਚੜ ਜੋ ਮੇਰੇ ਪਰਿਵਾਰ ਨਾਲ ਵਿਵਹਾਰ ਵਰਤਿਆ, ਜੋ ਮੇਰੇ ਨਾਲ ਵਰਤਿਆ, ਉਹ ਬਹੁਤ ਨਿੰਦਣਯੋਗ ਆ ਔਰ ਇਸ ਬੁੱਚੜ ਐਸਐਚਓ ਨੂੰ ਇੱਥੋਂ ਕੱਢਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ, ਪਠਾਨਕੋਟ ਦੇ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਆਪ ਦੇ ਮਾਧਿਅਮ ਰਾਹੀਂ ਸਾਡੀ ਖਬਰ ਡੀਐਸਪੀ ਪਾਸ ਔਰ ਐਸਐਸਪੀ ਪਾਸ ਔਰ ਡੀਸੀ ਪਾਸ ਪਹੁੰਚਣੀ ਚਾਹੀਦੀ ਆ। ਇਸ ਬੁੱਚੜ ਨੂੰ ਇੱਥੋਂ ਕੱਢਿਆ ਜਾਵੇ। ਕਾਰਨ ਇਹ ਪਹਿਲਾਂ ਤਾਂ ਰਿਹਾ ਜੀ ਕਾਂਗਰਸ ਦਾ ਤਲੇ ਚੱਟ ਰਿਹਾ, ਇਹਨੇ ਮਾਈਨਿੰਗ ਕਰਾਈ ਆ, ਅਰਬਾਂ ਰੁਪਏ ਦੀ ਇਹਨੇ ਪ੍ਰਾਪਰਟੀ ਬਣਾਈ ਆ, ਅਰਬਾਂ ਰੁਪਏ ਖਾ ਗਿਆ। ਹੁਣ ਕਟਾਰੂਚੱਕ ਨਾਲ ਰਲ ਕੇ ਇਹ ਜੋ ਇੱਥੇ ਤਸ਼ੱਦਦ ਕਿਸਾਨਾਂ ਤੇ ਕਰ ਰਿਹਾ, ਬਹੁਤ ਨਿੰਦਣਯੋਗ ਆ। ਇਹਦੀ ਆਪਾਂ ਹਾਈ ਲੈਵਲ ਜਦੋਂ ਮੀਟਿੰਗ ਸਾਡੀ ਹੁੰਦੀ ਆ, ਇਹਦਾ ਘਿਰਾਓ ਵੀ ਕਰਿਆ ਕਰਾਂਗੇ, ਥਾਣਿਆਂ ਦਾ ਘਿਰਾਓ ਵੀ ਕਰਾਂਗੇ ਇਹਦਾ, ਜਿੱਥੇ ਜਿੱਥੇ ਇਹ ਜਾਂਦਾ ਇਹਦੀ ਆਪਾਂ ਨਿਖੇਧੀ ਕਰਾਂਗੇ। ਔਰ ਸਾਡੇ ਕਿਸਾਨਾਂ ਨੂੰ ਇਹਨੇ ਹਰਾਸਮੈਂਟ ਕੀਤਾ, ਜਿੱਦਾਂ ਸਾਡੇ ਸੀਨੀਅਰ ਨੇਤਾ ਨੇ, ਸਾਡੇ ਜਥੇਬੰਦੀ ਦੇ ਸਿਰਮੌਰ ਆਗੂ ਨੇ ਸਰਦਾਰ ਬਲਦੇਵ ਸਿੰਘ ਸਰਸਾ ਜੀ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਹਾਰਟ ਦੇ ਮਰੀਜ਼ ਨੇ, ਉਹਨਾਂ ਨੂੰ ਵੀ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ ਗਿਆ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਰੈਸਟ ਕੀਤਾ ਗਿਆ, ਪਤਾ ਨਹੀਂ ਕਿਹੜੀ ਛਾਉਣੀ 'ਚ ਰੱਖਿਆ ਗਿਆ ਉੱਥੇ। ਔਰ ਉਹਨਾਂ ਨੇ ਬਹੁਤ ਤਰਸਯੋਗ ਹਾਲਤ ਆ, ਜਿਨ੍ਹਾਂ ਨੇ ਪਾਣੀ ਪੀਣਾ ਬੰਦ ਕਰ ਦਿੱਤਾ। ਹੋਰ ਕਈ ਤਰ੍ਹਾਂ ਦੇ, ਪਤਾ ਨਹੀਂ ਸਾਨੂੰ ਕਿੱਥੇ ਨਹੀਂ ਰੱਖਿਆ, ਕਿੱਥੇ ਨਹੀਂ ਰੱਖਿਆ। ਸਾਨੂੰ ਪਬਲਿਕ 'ਚ ਦੱਸਿਆ ਜਾਵੇ ਵੀ ਸਾਡੇ ਆਗੂ ਦਾ ਕੀ ਹਾਲ ਹੈ। ਸਾਡਾ ਬਹੁਤ ਹੀ ਹਰਮਨ ਪਿਆਰਾ ਇੱਕ ਆਗੂ ਆ, ਬਹੁਤ ਜੁਝਾਰੂ ਯੋਧਾ, ਜਿਹਨੇ ਇਸ ਮੋਰਚੇ ਦੀ ਕਮਾਂਡ ਕੀਤੀ ਆ। ਜੇ ਪਹਿਲਾਂ ਵੀ ਮੋਰਚਾ ਉੱਥੇ ਆਪਾਂ ਦਿੱਲੀ ਜਿੱਤਿਆ, ਉਹ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਹਿਲਾਂ 10 ਜਥੇਬੰਦੀਆਂ ਇਕੱਠੀਆਂ ਕੀਤੀਆਂ। ਜਥੇ ਇਹਨਾਂ ਦੀ ਡੱਲੇਵਾਲ ਸਾਹਿਬ ਦੀ ਦੇਣ ਆ, ਜਿਨ੍ਹਾਂ ਨੇ 10 ਜਥੇਬੰਦੀਆਂ ਤੋਂ 550 ਜਥੇਬੰਦੀ ਇਕੱਠੀ ਕੀਤੀ ਆ। ਉਹ ਦੇਣ ਆ ਇਹਨਾਂ ਦੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ। ਔਰ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਸਾਡੇ ਸੰਘਰਸ਼ ਨੂੰ ਇਹ ਨਾ ਸਮਝਣ ਵੀ ਫਿੱਕਾ ਪੈ ਗਿਆ, ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਆਉਂਦੇ ਨੇ, ਮੁੜ ਕੇ ਆਪਾਂ ਇਹਦੀ ਰੂਪਰੇਖਾ ਬਣਾਵਾਂਗੇ ਔਰ ਭਗਵੰਤ ਮਾਨ ਬੁੱਚੜ ਨੂੰ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ। ਇਹਨਾਂ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਵੇਗਾ। ਜਿੱਦਾਂ ਆਪਾਂ ਬੀਜੇਪੀ ਦੇ ਆਗੂਆਂ ਦਾ ਵਿਰੋਧ ਕੀਤਾ, ਉਹ ਇਹ ਉਹਦੀ ਬੀਜੇਪੀ ਦੀ ਬੀ ਟੀਮ ਆ, ਇਹਦਾ ਵੀ ਵਿਰੋਧ ਕਰਾਂਗੇ, ਕਟਾਰੂਚੱਕ ਦਾ ਠੋਕ ਕੇ ਵਿਰੋਧ ਕਰਾਂਗੇ। ਇਹ ਸਾਡੀਆਂ ਕਿਸਾਨਾਂ ਦੀਆਂ ਮੀਟਿੰਗਾਂ 'ਚ ਜਾਂਦਾ, ਇਹਨੇ ਸਾਡੀ ਗੱਲ ਨਹੀਂ ਕੀਤੀ, ਇਹਨੂੰ ਵੀ ਛਿੱਕੇ ਟੰਗਾਂਗੇ। ਆਉਣ ਵਾਲੇ ਦਿਨਾਂ 'ਚ ਇਹਦਾ ਘਿਰਾਓ ਕਰਾਂਗੇ, ਇਹਨੂੰ ਘਰੋਂ ਬਾਹਰ ਨਹੀਂ ਨਿਕਲਣ ਦਿਆ ਕਰਾਂਗੇ। ਔਰ ਮੈਂ ਇੱਥੇ ਇੰਨਾ ਹੀ ਕਹਿੰਦਾ, ਇਹਦਾ ਆਪਦੇ ਚੈਨਲ। ਤੁਹਾਡਾ ਬਹੁਤ ਵਧੀਆ ਸਵਾਲ ਆ ਜੀ। ਜਦੋਂ ਆਪਾਂ ਉੱਥੇ ਬਾਰਡਰਾਂ ਤੇ ਜਾ ਕੇ ਬੈਠੇ ਨੇ, ਮੋਦੀ ਨੇ ਕਿਹਾ ਵੀ ਇਹ ਅੱਤਵਾਦੀ ਨੇ। ਹੁਣ ਇਹਨਾਂ ਨੇ ਨਵਾਂ ਨਾਂ ਦੇ ਦਿੱਤਾ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਸਤੇ, ਉੱਥੇ ਗੈਂਗਸਟਰ ਨਾਂ ਦਾ ਨਾਂ ਦੇ ਦਿੱਤਾ ਔਰ ਪੰਜਾਬ ਦੀ ਜਵਾਨੀ ਖਤਮ ਕੀਤੀ ਜਾ ਰਹੀ ਆ। ਪਹਿਲਾਂ ਤਾਂ ਨਸ਼ੇ ਨੇ ਖਤਮ ਕੀਤੀ, ਹੁਣ ਇਹਨਾਂ ਨੇ ਆ ਕੇ ਉਹਨਾਂ ਨੂੰ ਗੈਂਗਸਟਰ ਕਹਿ ਕੇ ਉਹਨਾਂ ਦੀਆਂ ਪੈਰਾਂ 'ਚ ਹੀ ਕਿਉਂ ਗੋਲੀਆਂ ਵੱਜਦੀਆਂ ਨੇ? ਅੱਜ ਪੈਰਾਂ 'ਚ ਗੋਲੀਆਂ ਵੱਜ ਰਹੀਆਂ, ਕੱਲ੍ਹ ਨੂੰ ਸਾਡੀਆਂ ਛਾਤੀਆਂ 'ਚ ਵੀ ਮਾਰਨਗੇ। ਜੋ ਭ੍ਰਿਸ਼ਟ ਲੋਕ ਨੇ ਨਸ਼ੇ ਨੂੰ ਬੜ੍ਹਾਵਾ ਦਿੱਤਾ, ਕਿਹੜੇ ਸਰਗਨੇ ਨੇ ਇਹਨਾਂ ਦੇ ਪਿੱਛੇ, ਉਹਨਾਂ ਨੂੰ ਡਿਟੇਨ ਕੀਤਾ ਜਾਵੇ, ਉਹਨਾਂ ਦੇ ਤਸ਼ੱਦਦ ਉਹਨਾਂ ਤੇ ਕੀਤਾ ਜਾਵੇ। ਮਜੀਠੀਏ ਨੂੰ ਤੁਸੀਂ ਹਾਈਲਾਈਟ ਕਰ ਰਹੇ ਹੋ ਵੀ ਇਹ ਸਪਲਾਇਰ ਆ, ਕਿਉਂ ਨਹੀਂ ਉਹਦਾ ਮਕਾਨ ਢਾਇਆ ਗਿਆ? ਕਿਉਂ ਆਮ ਲੋਕਾਂ ਦੇ ਮਕਾਨ ਢਾਏ ਗਏ ਆ? ਫੜੋ ਮਜੀਠੀਏ ਨੂੰ, ਮਾਰੋ ਗੋਲੀਆਂ ਇਹਨਾਂ ਲੋਕਾਂ ਦੇ, ਜਿਨ੍ਹਾਂ ਨੇ ਪੰਜਾਬ 'ਚ, ਇੱਕ ਸਰਕਾਰ ਨਹੀਂ ਦੋਸ਼ੀ, ਸਾਰੀਆਂ ਸਰਕਾਰਾਂ, ਕਾਂਗਰਸ ਵੀ ਦੋਸ਼ੀ ਆ, ਅਕਾਲੀ ਵੀ ਦੋਸ਼ੀ ਨੇ ਇਹਦੇ ਵਿੱਚ। ਇਹਨਾਂ ਦੇ ਰਾਜ ਭਾਗ ਦੇ ਵਿੱਚ ਪੰਜਾਬ 'ਚ ਨਸ਼ਾ ਆਇਆ, ਇਹਨਾਂ ਨੇ ਜਵਾਨੀ ਬਰਬਾਦ ਕਰਤੀ ਆ। ਜੇਲ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਇਹਨਾਂ ਨੇ ਉਹ ਲੋਕ ਤਸ਼ੱਦਦ ਦਾ ਸ਼ਿਕਾਰ ਹੋ ਰਹੇ ਨੇ, ਉਹ ਤਰਸਯੋਗ ਹਾਲਤ ਆ ਲੋਕਾਂ ਦੀ ਉੱਥੇ ਜੇਲ੍ਹ ਦੇ ਵਿੱਚ। ਉਹ ਵੇਖਿਆ, ਅੱਖਾਂ 'ਚ ਹੰਝੂ ਆਉਂਦੇ ਨੇ ਮੈਨੂੰ। ਇੱਕ ਦਿਨ ਉੱਥੇ ਰੱਖਿਆ ਗਿਆ, ਇਹਨਾਂ ਨੇ ਚੱਕੀਆਂ ਦੇ ਵਿੱਚ ਬੰਦ ਕਰਕੇ ਰੱਖਿਆ ਗਿਆ। ਕੋਈ ਪਰਵਾਹ ਨਹੀਂ ਆਪਾਂ ਨੂੰ, ਚੱਕੀਆਂ 'ਚ ਬੰਦ ਵੀ ਕਰ ਲਿਆ, ਜੋ ਮਰਜ਼ੀ ਕਰ ਲਿਆ, ਪਰ ਉੱਥੇ ਜੋ ਲੋਕਾਂ ਦੀ ਹਾਲਤ ਆ, ਜੋ ਬੱਚਿਆਂ ਦੀ ਹਾਲਤ ਆ, ਛੋਟੀ ਛੋਟੀ ਉਮਰ ਦੇ, ਕੁਛ ਇਹਨਾਂ ਨੇ 100-100 ਗ੍ਰਾਮ ਫੜ ਕੇ ਉਹਨਾਂ ਦੇ ਕਿਲੋ ਕਿਲੋ ਮਾਲ ਪਾ ਕੇ ਉਹ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਉਹਨਾਂ ਦੇ ਉਹ ਕੀਤੇ ਨੇ। ਛੋਟੀਆਂ ਉਮਰ ਦੇ ਵਿੱਚ ਇਹਨਾਂ ਨੇ ਉਹ ਤਸ਼ੱਦਦ ਕੀਤੇ ਨੇ। ਪਹਿਲਾਂ ਅੱਤਵਾਦ ਕਹਿ ਕੇ ਨਾਂ ਦੇ ਕੇ ਜਵਾਨੀ ਰੋਲ ਦਿੱਤੀ, ਹੁਣ ਇਹਨਾਂ ਨੇ ਗੈਂਗਸਟਰ ਕਹਿ ਕੇ ਰੋਲ ਦਿੱਤੀ। ਕਈ ਤਰ੍ਹਾਂ ਦੇ ਇਲਜ਼ਾਮ ਪੰਜਾਬੀਆਂ ਤੇ ਲਾ ਕੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਇਹ ਪੰਜਾਬੀ ਉਹ ਪੰਜਾਬੀ ਨੇ ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਔਰ ਅੱਜ ਇਹ ਪੰਜਾਬ ਨੂੰ ਭੁੱਲੇ ਫਿਰਦੇ ਨੇ। ਅੱਜ ਉਹ ਮਗਰਮੱਛ ਮੋਟਾ ਸੂਰ ਦੀ ਧੌਣ ਵਾਲਾ ਜਿਹੜਾ ਉਹ ਅਮਿਤ ਸ਼ਾਹ ਆ, ਉਹ ਤਰ੍ਹਾਂ ਤਰ੍ਹਾਂ ਦੇ ਪੰਜਾਬ ਦੇ ਖਿਲਾਫ ਬਿਆਨ ਦੇ ਰਿਹਾ। ਉਹ ਬੜੀ ਨਿੰਦਣਯੋਗ ਨੇ। ਮੋਦੀ ਸਾਹਿਬ, ਮੋਦੀ ਨੂੰ ਇਹ ਸਾਹਿਬ ਕਹਿਣਾ ਵੀ ਬੜਾ ਜ਼ੁਲਮ ਹੈ ਇੱਕ ਕਿਸਮ ਦਾ, ਇਹਨੂੰ ਸਾਹਿਬ ਇਹਨਾਂ ਦੇ ਨਾਂ ਪਿੱਛੇ ਨਹੀਂ ਲੱਗਦਾ। ਇਹ ਤਸ਼ੱਦਦ ਕਰ ਰਹੇ ਨੇ ਪੰਜਾਬ ਤੇ। ਓ ਪੰਜਾਬੀਓ, ਅੱਜ ਤਕੜੇ ਹੋ ਜਾਓ। ਜਿਹੜੀਆਂ ਜਥੇਬੰਦੀਆਂ ਨਾਰਾਜ਼ ਨੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਓ। ਇਹਨਾਂ ਦੀ ਜੁਰਤ ਨਹੀਂ ਕਿਸੇ ਕਿਸਾਨ ਵੱਲ ਅੱਖ ਚੁੱਕ ਜਾਣ। ਆਪਣੀ ਹਉਮੈ 'ਚ ਆ ਕੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਜਾਓ। ਆਪਾਂ ਇਲੈਕਸ਼ਨ ਨਹੀਂ ਲੜਨੇ, ਆਪਾਂ ਪੰਜਾਬ ਨੂੰ ਬਚਾਉਣਾ। ਆਪਾਂ ਲਾਲਚ ਨੂੰ ਭੰਗ ਕਰਕੇ ਆਪਾਂ ਅੱਗੇ ਆਉਣਾ, ਲਾਲਚ ਨਹੀਂ ਰੱਖਣਾ ਕੋਈ ਕਿਸੇ ਕਿਸਮ ਦਾ, ਨਾ ਇਲੈਕਸ਼ਨ ਲੜਾਂਗੇ। ਮੈਂ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕੁਛ ਵੀ ਹੋ ਜਾਏ, ਸਾਨੂੰ ਸੋਨੇ ਦੇ ਆਫਰ ਨਹੀਂ ਆ ਜਾਣ, ਅਸੀਂ ਮਰਦੇ ਦਮ ਤੱਕ, ਮੈਂ ਆਪਣੀ ਤੁਹਾਨੂੰ ਕਹਿ ਰਿਹਾ, ਮਰਦੇ ਦਮ ਤੱਕ ਕਿਸਾਨ ਆ, ਕਿਸਾਨ ਦੇ ਪਰਿਵਾਰ 'ਚ ਜੰਮਿਆ, ਕਿਸਾਨੀ ਦੇ ਸੰਘਰਸ਼ 'ਚ ਲੜ ਕੇ ਮਰ ਜਾਂਗੇ, ਲੇਕਿਨ ਰਾਜ ਭਾਗ ਨਹੀਂ ਭੋਗਾਂਗੇ। ਔਰ ਵਿਰੋਧੀ ਧਿਰ ਦੇ ਇੱਕ ਤਰ੍ਹਾਂ ਦੇ ਨੇਤਾ ਬਣ ਕੇ, ਨੇਤਾ ਵੀ ਨਹੀਂ ਕਰਾਂਗੇ, ਸੇਵਾਦਾਰ ਬਣ ਕੇ ਆਪਾਂ ਇੱਕ ਲੜਾਈ ਲੜਾਂਗੇ। ਬਗੈਰ ਕਿਸੇ ਲੋਭ ਲਾਲਚ ਤੋਂ ਬਗੈਰ ਨਾ ਇਲੈਕਸ਼ਨ ਲੜਾਂਗੇ, ਨਾ ਕੋਈ ਐਮਐਲਏ ਦੀ ਚਾਹਤ ਰੱਖਦੇ ਹਾਂ। ਕਿਸਾਨ ਦਾ ਪੁੱਤ ਆਂ, ਕਿਸਾਨੀ ਦੇ ਵਿੱਚ ਹੀ ਮਰਾਂਗੇ ਤੇ ਕਿਸਾਨੀ ਦੇ ਵਿੱਚ ਹੀ ਜੀਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।